ਤੇ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਨੂੰ ਉਮੀਦ ਹੈ ਕਿ ਜਦੋਂ ਤੱਕ ਪੰਜਾਬ ਦੇ ਪੰਜਾਬੀ ਜਿੰਦੇ ਨੇ, ਸਾਨੂੰ ਭੁੱਖਾ ਨਹੀਂ ਮਰਨ ਦਿੰਦੇ, ਚਾਹੇ ਛੇ ਮਹੀਨੇ ਹੜ੍ਹ ਆਏ ਰਹਿਣ ਇਹਨਾਂ ਦਾ।
ਕੱਲ ਮੁੱਖ ਮੰਤਰੀ ਸਾਹਿਬ ਆਏ ਇੱਥੇ ਤੁਹਾਡੇ, ਕੀ ਦੇ ਕੇ ਗਏ ਨੇ, ਕੀ ਐਲਾਨ ਕਰਕੇ ਗਏ?
ਹਾਂਜੀ। ਐਲਾਨ ਸਾਨੂੰ ਪਤਾ ਨਹੀਂ, ਜਿੱਥੇ ਮੁੱਖ ਮੰਤਰੀ ਨੇ ਆਉਣਾ ਚਾਹੀਦਾ ਸੀ ਉੱਥੇ ਆਏ ਨਹੀਂ। ਠੀਕ ਨਹੀਂ ਹੋਈ। ਉਹ ਆਦੇ ਨਾਲ ਹੀ ਪ੍ਰਸ਼ਾਸਨ ਦੇ ਆਦੇ ਬੰਦੇ ਚੱਕੀ ਫਿਰਦਾ ਸੀ, ਆਦੇ ਬਾਡੀਗਾਰਡ, ਉਹਨਾਂ ਨੂੰ ਜੱਫੀਆਂ ਪਾਉਂਦਾ ਫਿਰ। ਸਾਨੂੰ ਕੋਈ ਪਤਾ ਨਹੀਂ ਕੀ ਐਲਾਨ ਕਰਕੇ ਗਿਆ ਤੇ ਕੀ ਨਹੀਂ ਕਰਕੇ ਗਿਆ। ਕੀਤੀ ਹੁਣ ਵੀ ਉਹ ਸਰਕਾਰ ਵੱਲੋਂ ਸਾਨੂੰ ਕੋਈ ਉਮੀਦ ਨਹੀਂ ਤੇ ਸਰਕਾਰ ਨੇ ਨਾ ਹੀ ਸਾਡੀ ਮਦਦ ਕੀਤੀ ਹੈ। ਇਹੀ ਕੋਈ ਦਾਨੀ ਸੱਜਣ ਜਿਹੜੇ ਆਉਂਦੇ ਨੇ, ਚਾਰਾ ਚੂਰਾ ਦੇ ਜਾਂਦੇ ਨੇ, ਲੰਗਰ ਤੇ ਦਵਾਈਆਂ ਦਵਾਈਆਂ ਜਿਹੜੀਆਂ ਪਸ਼ੂਆਂ ਦਾ ਖਾਣਾ ਖੁਣਾ ਉਹੀ ਦਿੰਦੇ ਪਏ। ਸਰਕਾਰ ਨੇ ਅਜੇ ਤੱਕ ਕੁਛ ਨਹੀਂ ਦਿੱਤਾ। ਆਹੀ ਹੈ ਸਾਨੂੰ ਬਸ, ਜਦੋਂ ਵੀ ਦੇਖੀਏ ਚਾਰ ਚਫੇਰੇ ਪਾਣੀ ਦਿਸਦਾ, ਹੋਰ ਤਾਂ ਕੁਛ ਦਿਸਦਾ ਹੀ ਨਹੀਂ।
ਅਸੀਂ ਬਹੁਤ ਮ- ਮਿਹਨਤ ਕਰਕੇ ਆਵਦੀ ਕੋਠੀ ਬਣਾਈ ਸੀ। ਪੰਜਾਹ ਲੱਖ ਦੀ ਕੋਠੀ ਹੈਗੀ ਸੀ ਵੱਡੀ, ਸਾਰੀ ਢਹਿ ਗਈ ਸੀ।
ਹੂੰ। ਸਾਰੀ ਢਹਿ ਗਈ?
ਹਾਂ, ਸਾਰੀ ਢਹਿ ਗਈ ਸੀ, ਕੁਛ ਵੀ ਨਹੀਂ ਰਿਹਾ।
ਕੁਛ ਵੀ ਨਹੀਂ ਰਿਹਾ?
ਨਹੀਂ ਰਿਹਾ, ਕੁਛ ਵੀ ਨਹੀਂ ਰਿਹਾ। ਮਦ ਬੇਨਤੀ ਹੈ ਕਿ ਸਾਨੂੰ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਸਾਡੇ ਕੋਲ ਰਾਸ਼ਨ ਵੀ ਪਹੁੰਚਾਇਆ ਜਾਵੇ।
ਕਿਹੜੀ
ਕੋਠੀ ਸੀ।
ਡਿੱਗੀ ਹੈ ਜਦੋਂ ਉਦੋਂ ਨਿਕਲੇ ਸੀ ਕੋਠੀ ਚੋਂ ਬਾਹਰ ਜਾਂ ਕੀ ਹੋਇਆ?
ਹਾਂ, ਕੋਠੀ ਤੋਂ ਬਾਹਰ ਬੜੀ ਮੁਸ਼ਕਲ ਨਿਕਲੇ, ਪਾਣੀ ਬਹੁਤ ਤੇਜ਼ ਸੀ, ਇੰਨਾ ਪਾਣੀ ਤੇਜ਼ ਸੀ ਨਿਕਲਿਆ ਨਹੀਂ ਜਾਂਦਾ।
ਹੂੰ।
ਛੋਟੇ ਛੋਟੇ ਬੱਚੇ ਹੈਗੇ ਸੀ ਹੁਣ ਆਪਣੇ, ਮਸਾਂ ਕੱਢਿਆ ਨੇ।
ਕਿਹਨੇ ਮਦਦ ਕੀਤੀ ਉੱਥੋਂ ਕੱਢਣ ਵਾਸਤੇ?
ਸਰਪੰਚਾਂ ਨੇ।
ਪਿੰਡ ਦੇ ਨੇ?
ਹਾਂ, ਪਿੰਡ ਦੇ ਸਰਪੰਚਾਂ ਨੇ ਬਹੁਤ ਮਦਦ ਕੀਤੀ ਸਾਡੀ।
ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ?
ਉਨ ਪ੍ਰਸ਼ਾਸਨ ਕੋਈ ਵੀ ਨਹੀਂ ਆਇਆ ਸਰਕਾਰੀ, ਉਹ ਕਹਿ ਦਿੰਦੇ ਆ ਜਾਂਦੇ ਆ ਜਾਂਦੇ, ਕੋਈ ਵੀ ਨਹੀਂ ਆਇਆ ਸੀ। ਗਏ ਸੀ ਪੰਜ ਪਸ਼ੂ ਹੈਗੇ ਸੀ, ਪੰਜ ਤਿੰਨ ਬਚ ਗਏ, ਬਾਕੀ ਲੁੜ ਗਏ ਪਸ਼ੂ ਪਾਣੀ 'ਚ।
ਪਸ਼ੂ ਵੀ ਰੁੜ ਗਏ ਪਾਣੀ 'ਚ?
ਹਾਂ, ਪਾਣੀ 'ਚ ਪਸ਼ੂ ਵੀ ਲੁੜ ਗਿਆ ਸੀ। ਬਹੁਤ ਕੋਸ਼ਿਸ਼ ਕੀਤੀ ਫੜਨੇ, ਫੜੀਚੇ ਨਹੀਂ ਪਸ਼ੂ, ਪਾਣੀ ਬਹੁਤ ਤੇਜ਼ ਆ ਗਿਆ ਸੀ ਇੱਕ ਵਾਰੀ।
ਫਿਰੋਜ਼ਪੁਰ ਜ਼ਿਲ੍ਹੇ ਦੇ ਹੁਸੈਨੀਵਾਲਾ ਬਾਰਡਰ ਦੀਆਂ ਤਸਵੀਰਾਂ ਨੇਗੀਆਂ, ਕਿਉਂਕਿ ਇੱਥੋਂ ਦੇ ਕਾਫੀ ਪਿੰਡ ਜਿਹੜੇ ਹੈਗੇ, ਦਸ ਬਾਰਾਂ ਪਿੰਡ ਇੱਥੋਂ ਦੀ ਮਾਰ ਦੇ ਵਿੱਚ ਆ ਗਏ। ਦਰਿਆ ਸਤਲੁਜ ਦਾ ਪਾਣੀ ਇਹਨਾਂ ਨੂੰ ਮਾਰ ਪਾ ਗਿਆ, ਹੜ੍ਹਾਂ ਦਾ ਪਾਣੀ ਇਹਨਾਂ ਨੂੰ ਮਾਰ ਪਾ ਗਿਆ, ਮੀਂਹ ਦਾ ਪਾਣੀ ਇਹਨਾਂ ਨੂੰ ਮਾਰ ਪਾ ਗਿਆ। ਤੇ ਇੱਥੋਂ ਵੀਰ ਜੀ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਉਂਕਿ ਪਹਿਲਾਂ ਵੀ ਸੁਣਨ ਦੇ ਵਿੱਚ ਆਇਆ ਕਾਫੀ ਮਾਰਾਂ ਪਈਆਂ। ਪਿਛਲੇ ਵਾਰੀ ਪਾਕਿਸਤਾਨ ਦੇ ਨਾਲ ਜੰਗ ਦਾ ਐਲਾਨ ਕੀਤਾ ਗਿਆ ਸੀ, ਉਦੋਂ ਵੀ ਇਹ ਘਰ ਜਿਹੜੇ ਹੈਗੇ ਨੇ ਖਾਲੀ ਕਰਵਾਏ ਗਏ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਪਾਣੀ ਆਇਆ। ਬਾਈ ਦੀ ਬਾਈ ਤੋਂ ਪੂਰੀ ਜਾਣਕਾਰੀ ਲਵਾਂਗੇ, ਵੀਰ ਜੀ ਇੱਥੋਂ ਦੱਸਣਗੇ, ਇੱਥੋਂ ਦੇ ਵਸਨੀਕ ਨੇ। ਬਾਈ ਜੀ, ਕੀ ਨਾਮ ਹੈ?
ਬਾਈ ਜੀ, ਮੇਰਾ ਨਾਮ ਜਸਵੀਰ ਸਿੰਘ।
ਜਸਵੀਰ, ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਦੇ?
ਹੁਣ ਦੇ ਤਾਂ ਬਾਈ ਬਹੁਤ ਮਾੜੇ ਹਾਲਾਤ ਨੇ। ਤਕਰੀਬਨ ਅੱਜ ਸਤਾਰਾਂ ਦਿਨ ਹੋ ਗਏ ਪਾਣੀ ਆਏ ਨੂੰ, ਇੱਦਾਂ ਪਾਣੀ ਚੱਲਿਆ ਜਾਂਦਾ। ਅੱਗੇ ਥੋੜ੍ਹਾ ਜਿਹਾ ਘੱਟ ਸੀ, ਕੱਲ੍ਹ ਦਾ ਫਿਰ ਵਧਣਾ ਸ਼ੁਰੂ ਹੋ ਗਿਆ ਜੀ। ਬੜੇ ਮਾੜੇ, ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਜ਼ਿਆਦਾ ਨਹੀਂ। ਅੱਜ ਜਿੱਥੇ ਤੁਸੀਂ ਘਰ ਦੇਖ ਰਹੇ ਹੋ, ਇੱਥੋਂ ਦਸ ਫੁੱਟ ਪਾਣੀ ਥੱਲੇ ਹੈ ਜੀ। ਠੀਕ ਹੈ, ਹਾਂਜੀ ਹਾਂਜੀ, ਦਸ ਫੁੱਟ ਪਾਣੀ ਚੜ੍ਹ ਗਿਆ।
ਦਸ ਫੁੱਟ ਮਾਤਰ ਕੇ ਪਾਣੀ ਚੜ੍ਹ ਗਿਆ।
ਇੱਥੇ ਸਾਰਾ ਝੋਨਾ ਲੱਗਿਆ ਸੀ, ਫਸਲਾਂ ਸੀਗੀਆਂ। ਉਹ ਪਿੰਡ ਤੁਸੀਂ ਵੇਖ ਰਹੇ ਹੋ, ਉਹ ਵੀ ਪਾਣੀ ਨਾਲ ਪੂਰਾ ਹੀ ਤਕਰੀਬਨ ਡੁੱਬਿਆ ਹੋਇਆ ਹੈ। ਤੇ ਜਦੋਂ ਅੱਗੇ ਦੋ ਹਜ਼ਾਰ ਤੇਈ 'ਚ ਪਾਣੀ ਆਇਆ ਸੀ, ਉਦੋਂ ਵੀ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ। ਉਹ ਦੋ ਹਜ਼ਾਰ ਤੇਈ ਦੀਆਂ ਜਿਹੜਾ ਵੀ ਪ੍ਰਸ਼ਾਸਨ ਆਉਂਦਾ ਸੀ, ਐਮ ਐਲ ਏ ਆਉਂਦਾ, ਕੋਈ ਮਰਜ਼ੀ ਆਉਂਦਾ, ਇਹ ਭਗਵੰਤ ਮਾਨ ਦੀ ਸਰਕਾਰ ਉਦੋਂ ਵੀ ਇਹੀ ਸਰਕਾਰ ਸੀ ਸ਼ਾਇਦ, ਤੇ ਉਦੋਂ ਦਾ ਇਹੋ ਪਾਣੀ ਦੇ ਚੱਕਰ 'ਚ ਇਹ ਜ- ਜਿਹੜਾ ਵੀ ਆਉਂਦਾ ਸਾਨੂੰ ਇਹੋ ਕਹਿ ਕੇ ਜਾਂਦਾ ਵੀ ਦੋ ਢਾਈ ਘੰਟੇ ਬਾਅਦ, ਦੋ ਦਿਨਾਂ ਬਾਅਦ ਆਉਂਦੇ ਆ। ਉਹ ਉਹਨਾਂ ਦਾ ਤਕਰੀਬਨ ਡੇਢ ਸਾਲ ਦੋ ਹੋ ਗਏ, ਉਹਨਾਂ ਦਾ ਡੇਢ ਘੰਟਾ ਨਹੀਂ ਅਜੇ ਤੱਕ ਆਇਆ ਤੇ ਨਾ ਹੀ ਸਾਨੂੰ ਪਤਾ ਆਉਣਾ ਇਹਨਾਂ ਦਾ।
ਕੱਲ੍ਹ ਮੁੱਖ ਮੰਤਰੀ ਸਾਹਿਬ ਆਏ ਇੱਥੇ ਸੀ, ਕੀ ਦੇ ਕੇ ਗਏ ਨੇ, ਕੀ ਐਲਾਨ ਕਰਕੇ ਗਏ?
ਹਾਂਜੀ। ਐਲਾਨ ਸਾਨੂੰ ਪਤਾ ਨਹੀਂ, ਜਿੱਥੇ ਮੁੱਖ ਮੰਤਰੀ ਨੇ ਆਉਣਾ ਚਾਹੀਦਾ ਸੀ ਉੱਥੇ ਆਏ ਨਹੀਂ। ਠੀਕ ਹੈ, ਸਾਨੂੰ ਨਹੀਂ ਪਤਾ ਕੀ ਐਲਾਨ ਕਰਕੇ ਗਏ ਨੇ, ਨਾ ਸਾਡੇ ਨਾਲ ਕੋਈ ਗੱਲਬਾਤ ਹੋਈ, ਪਿੰਡ ਵਾਲੇ ਵਸਨੀਕ ਨਾਲ ਕਿਸੇ ਨਾਲ ਗੱਲਬਾਤ ਨਹੀਂ ਹੋਈ। ਉਹ ਆਦੇ ਨਾਲ ਹੀ ਪ੍ਰਸ਼ਾਸਨ ਦੇ ਆਦੇ ਬੰਦੇ ਚੱਕੀ ਫਿਰਦਾ ਸੀ, ਆਦੇ ਬੋਡੀਗਾਰਡ, ਉਹਨਾਂ ਨੂੰ ਜੱਫੀਆਂ ਪਾਉਂਦਾ ਫਿਰ। ਸਾਨੂੰ ਕੋਈ ਪਤਾ ਨਹੀਂ ਕੀ ਐਲਾਨ ਕਰਕੇ ਗਿਆ ਤੇ ਕੀ ਨਹੀਂ ਕਰਕੇ ਗਿਆ।
ਤੁਹਾਡੇ ਨਾਲ ਕਿਸੇ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ?
ਨਹੀਂ ਜੀ।
ਇਹ ਤੋਂ ਪਹਿਲਾਂ ਜਿਹੜੇ ਹਾਲਾਤ ਸੀਗੇ, ਜਦੋਂ ਜੰਗ ਦੀ ਗੱਲਬਾਤ ਚੱਲੀ ਸੀਗੀ, ਉਦੋਂ ਵੀ ਘਰ ਵਿਹਲੇ ਕਰਨੇ ਪੈ ਗਏ ਸੀ?
ਹਾਂਜੀ, ਉਦੋਂ ਘਰ ਵਿਹਲੇ ਕਰਨੇ ਪੈ ਗਏ ਸੀ। ਇਦੋਂ ਤਕਰੀਬਨ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੈ। ਸਾਰਾ ਡੰਗਰ ਪਸ਼ੂ ਬੱਚੇ ਬੁੱਚੇ ਪਾਸੇ ਕਰ ਲਏ ਸੀ, ਉਦੋਂ ਵੀ ਡਰ ਸੀ। ਜਦੋਂ ਪਾਸੇ ਕਰਕੇ ਤੇ ਜੇ ਜ਼ਿਆਦਾ ਨਹੀਂ ਤਾਂ ਪੰਦਰਾਂ ਵੀਹ ਪੱਚੀ ਦਿਨ ਹੋ ਗਏ ਨੇ, ਅਸੀਂ ਸਮਾਨ ਜ਼ਿਆਦਾ ਆਦੇ ਘਰਾਂ 'ਚ ਫਿਰ ਵਾਪਸ ਲੈਣਾ ਸ਼ੁਰੂ ਕੀਤਾ ਤੇ ਫਿਰ ਉਹੀ ਹਾਲਾਤ ਹੈ।
ਉਦੋਂ ਕਿੱਥੇ ਰਹੇ ਸੀਗੇ ਜਦੋਂ ਉਦੋਂ ਤੁਹਾਨੂੰ ਇੱਥੋਂ ਕਹਿਤਾ ਸੀ ਵੀ ਇੱਕ ਮਕਾਨ ਵਿਹਲੇ ਕਰ ਲਓ, ਇੱਥੇ ਜੰਗ ਲੱਗਣੀ ਹੈ ਪਾਕਿਸਤਾਨ ਦੇ ਨਾਲ, ਇੰਡੀਆ ਦੇ ਨਾਲ, ਇਹ ਘਰ ਤਬਾਹ ਹੋ ਜਾਣਗੇ, ਜ਼ਿਆਦਾ ਨੁਕਸਾਨ ਹੋਵੇਗਾ, ਉਦੋਂ ਕਿੱਥੇ ਲੈ ਕੇ ਗਏ ਸੀ ਆਪਦੇ ਪਰਿਵਾਰ ਨੂੰ, ਡੰਗਰਾਂ ਨੂੰ?
ਉਦੋਂ ਬਾਈ ਜੀ ਆਦੇ ਰਿਸ਼ਤੇਦਾਰਾਂ ਦੇ ਲੈ ਕੇ ਗਏ ਸੀ, ਲੇਕਿਨ ਰਿਸ਼ਤੇਦਾਰ ਵੀ ਕਿੰਨਾ ਕੁ ਚਿਰ ਰੱਖਣ ਦੱਸੋ, ਉਹ ਵੀ ਗਰੀਬ ਨੇ ਅੱਗੋਂ। ਤੇ
ਉਦੋਂ ਵੀ ਨਹੀਂ ਸਰਕਾਰ ਨੇ ਕੋਈ ਮਦਦ ਕੀਤੀ ਵੀ ਯਾਰ ਤੁਸੀਂ ਫਲਾਨੀ ਥਾਂ ਤੇ ਚਲੇ ਜਾਓ?
ਨਹੀਂ ਨਹੀਂ, ਉਦੋਂ ਵੀ ਕੋਈ ਮਦਦ ਨਹੀਂ ਕੀਤੀ। ਹੁਣ ਵੀ ਉਹ ਸਰਕਾਰ ਵੱਲੋਂ ਸਾਨੂੰ ਕੋਈ ਉਮੀਦ ਨਹੀਂ ਤੇ ਸਰਕਾਰ ਨੇ ਨਾ ਹੀ ਸਾਡੀ ਮਦਦ ਕੀਤੀ ਹੈ। ਇਹੀ ਕੋਈ ਦਾਨੀ ਸੱਜਣ ਜਿਹੜੇ ਆਉਂਦੇ ਨੇ, ਚਾਰਾ ਚੂਰਾ ਦੇ ਜਾਂਦੇ ਨੇ, ਲੰਗਰ ਤੇ ਦਵਾਈਆਂ ਦਵਾਈਆਂ ਜਿਹੜੀਆਂ ਪਸ਼ੂਆਂ ਦਾ ਖਾਣਾ ਖੁਣਾ ਉਹੀ ਦਿੰਦੇ ਪਏ। ਸਰਕਾਰ ਨੇ ਅਜੇ ਤੱਕ ਕੁਛ ਨਹੀਂ ਦਿੱਤਾ ਤੇ ਨਾ ਹੀ ਸਾਨੂੰ ਇਹਨਾਂ ਤੋਂ ਉਮੀਦ ਹੈ।
ਕਿੰਨੇ ਟਾਈਮ ਦੇ ਵਿੱਚ ਉਮੀਦ ਹੈਗੀ ਹੈ ਵੀ ਦੁਬਾਰੇ ਮਿਹਨਤ ਕਰਾਂਗੇ ਤਾਂ ਖੜੇ ਹੋਵੋਗੇ?
ਖੜੇ ਬਾਈ ਜੀ, ਹੁਣ ਤਾਂ ਅਸੀਂ ਘੱਟ ਤੋਂ ਘੱਟ ਪੰਦਰਾਂ ਸਾਲ ਪਿੱਛੇ ਗਏ ਚਲੇ ਹਾਂ। ਠੀਕ ਹੈ, ਪੰਦਰਾਂ ਸਾਲ ਬਾਅਦ ਸ਼ਾਇਦ ਸਾਡੇ ਇਹੋ ਜਿਹੇ ਹਾਲਾਤ ਹੋਣ, ਉਦੋਂ ਸ਼ਾਇਦ ਅਸੀਂ ਜੀਣਾ ਕਿ ਮਰਨਾ ਉਦੋਂ ਤਾਂ ਕੀ ਹੈ, ਉਦੋਂ ਤਾਂ ਪੰਦਰਾਂ ਸਾਲ ਤਾਂ ਜੇ ਬੜੀ ਦੂਰ ਦੀ ਗੱਲ ਹੈ। ਸ਼ਾਇਦ ਉਦੋਂ ਤੱਕ ਜਿਹੜੀ ਸਾਨੂੰ ਮਾਰ ਵੱਜੀ, ਸ਼ਾਇਦ ਅਸੀਂ ਜੀ ਪਾਈਏ ਕਿ ਨਾ ਜੀ ਪਾਈਏ।
ਕੋਈ ਲਿਮਟਾਂ, ਕੋਈ ਕਰਜ਼ਾ ਚੱਕਿਆ ਹੋਇਆ ਜਿਹੜਾ ਤੁਸੀਂ ਜ਼ਮੀਨਾਂ ਕਰਕੇ ਜਾਂ ਕੋਈ ਸਰਕਾਰ ਤੋਂ ਲੈਤਾ ਹੋਵੇ?
ਜ਼ਮੀਨਾਂ ਬਾਈ ਸਾਡੇ ਨਾਂ ਹੀ ਨਹੀਂ ਹੈਗੀਆਂ, ਜ਼ਮੀਨਾਂ ਹੈਗੀਆਂ ਕੱਚੀਆਂ ਨੇ, ਤੇ ਲਿਮਟ ਕੀ ਸਰਕਾਰ ਸਾਨੂੰ ਦੇਊਗੀ ਇੱਥੇ?
ਹੂੰ।
ਕੁਛ ਨਹੀਂ ਸਰਕਾਰ ਨੇ ਸਾਨੂੰ ਦਿੱਤਾ ਤੇ ਨਾ ਹੀ ਦੇਣਾ ਜੀ। ਹਾਂਜੀ।
ਬੱਚਿਆਂ ਦਾ ਫਿਰ ਪਾਲਣ ਪੋਸ਼ਣ ਕਿਸ ਤਰ੍ਹਾਂ ਕਰਦੇ?
ਬੱਚਿਆਂ ਦਾ ਪਾਲਣ ਪੋਸ਼ਣ ਇਹੀ ਹੈ ਵੀ ਬਸ ਦਿਹਾੜੀ ਦੱਪਾ ਦਿਹਾੜੀ ਗਏ, ਚਲੇ ਚੱਲ ਦੋ ਦਿਨ ਲੰਘ ਗਏ। ਹੁਣ ਤਾਂ ਤਕਰੀਬਨ ਜ਼ਿਆਦਾ ਨਹੀਂ ਤਾਂ ਵੀਹ ਪੱਚੀ ਦਿਨ ਹੋ ਗਏ, ਤਕਰੀਬਨ ਸਾਰਾ ਪਿੰਡ ਹੀ ਘਰੇ ਹੈ, ਨਾ ਕੋਈ ਮਜ਼ਦੂਰੀ ਕਰ ਸਕਦਾ, ਕਿਉਂ ਰਸਤਾ ਹੈਗਾ ਨਹੀਂ ਕਿੱਧਰੋਂ ਦੀ ਜਾਣ। ਤੇ ਆਹੀ ਹੈ ਸਾਨੂੰ ਬਸ ਜਦੋਂ ਵੀ ਦੇਖੀਏ ਚਾਰ ਚੁਫੇਰੇ ਪਾਣੀ ਦਿਸਦਾ, ਹੋਰ ਤਾਂ ਕੁਛ ਦਿਸਦਾ ਹੀ ਨਹੀਂ।
ਜਿਹੜੀਆਂ ਸੰਸਥਾਵਾਂ ਆਉਂਦੀਆਂ ਨੇ, ਜਿਵੇਂ ਹੁਣ ਬਰਨਾਲੇ ਤੋਂ ਭਾਈ ਕਨ੍ਹਈਆ ਚੈਰੀਟੇਬਲ ਸੁਸਾਇਟੀ ਮੈਡੀਕਲ ਦੀਆਂ ਟੀਮਾਂ ਡਾਕਟਰਾਂ ਨੂੰ ਲੈ ਕੇ ਆਏ ਨੇ, ਜਾਂ ਹੋਰ ਲੋਕ ਜਿਹੜੇ ਬਾਹਰੋਂ ਆਉਂਦੇ ਨੇਗੇ, ਉਹ ਤੁਹਾਡੇ ਡੰਗਰਾਂ ਨੂੰ ਜਾਂ ਹੋਰ ਨੂੰ, ਕਿਹੜੀਆਂ-ਕਿਹੜੀਆਂ ਸੰਸਥਾਵਾਂ ਨੇ, ਕਿਹੜੇ-ਕਿਹੜੇ ਲੋਕ ਨੇ, ਕਿੱਥੋਂ ਕਿੱਥੋਂ ਆਉਂਦੇ ਨੇ ਤੁਹਾਡੇ ਕੋਲ?
ਬਾਈ ਜੀ, ਲੋਕ ਤਾਂ ਤਕਰੀਬਨ ਪੂਰੇ ਪੰਜਾਬ ਵਿੱਚ ਆਉਂਦੇ ਨੇ, ਠੀਕ ਹੈ, ਤੇ ਸਾਨੂੰ ਉਹਨਾਂ ਨੇ ਇੰਨੀ ਕੁ ਸਾਡੀ ਮਦਦ ਕੀਤੀ ਹੈ ਵੀ ਅਸੀਂ ਸੋਚ ਵੀ ਨਹੀਂ ਸਕਦੇ, ਠੀਕ ਹੈ। ਲੰਗਰ ਦਿਨ ਰਾਤ, ਸਵੇਰੇ ਸ਼ਾਮ ਚਾਹ, ਜੋ ਕੁਝ ਸਾਨੂੰ ਉਹਨਾਂ ਨੇ ਪਹੁੰਚਾਇਆ, ਠੀਕ ਹੈ, ਅਸੀਂ ਉਹਨਾਂ ਦੇ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਨੂੰ ਉਮੀਦ ਹੈ ਕਿ ਜਦੋਂ ਤੱਕ ਪੰਜਾਬ ਦੇ ਪੰਜਾਬੀ ਜਿੰਦੇ ਨੇ, ਸਾਨੂੰ ਭੁੱਖਾ ਨਹੀਂ ਮਰਨ ਦਿੰਦੇ, ਚਾਹੇ ਛੇ ਮਹੀਨੇ ਹੜ੍ਹ ਆਏ ਰਹਿਣ।
ਮੇਰਾ ਨਾਮ ਬਲਜਿੰਦਰ ਸਿੰਘ ਡੀਪੀ ਮਾਸਟਰ ਹੈ ਜੀ।
ਬਲਜਿੰਦਰ ਸਿੰਘ, ਇੱਥੋਂ ਦੇ ਹਾਲਾਤ ਦੇਖ ਕੇ ਹਰੇਕ ਬੰ- ਬੰਦੇ ਦਾ ਮਨ ਜਿਹੜਾ ਉਹ ਪਸੀਜ ਜਾਂਦਾ। ਤੁਹਾਡੇ ਅੱਖਾਂ ਦੇ ਵਿੱਚ ਪਾਣੀ ਹੈ, ਕਿਸ ਤਰ੍ਹਾਂ ਦਾ ਦਰਦ ਦੇਖ ਰਹੇ ਹੋ?
ਸਰ, ਬਿਆਨ ਨਹੀਂ ਕਰ ਸਕਦਾ। ਇਹ ਬੱਚੇ ਸਾਡੇ ਕੋਲੇ ਕਬੱਡੀ ਪਲੇਅਰ ਆ ਜੀ ਇਹ ਮੇਰੇ, ਔਰ ਮੈਂ ਇਹਨਾਂ ਨਾਲ ਗੱਲ ਕੀਤੀ ਹੈ, ਮੇਰੇ ਨਾਲ ਮੈਥ ਟੀਚਰ ਆ ਜੀ, ਇਹ ਸਾਡੇ ਸਕੂਲ ਦੇ ਐਸਐਲਏ ਹੈ ਜੀ ਮੁੰਡਾ। ਅਸੀਂ ਇਹਨਾਂ ਨਾਲ ਗੱਲ ਕੀਤੀ ਤੇ ਇਹ ਸਾਡੇ ਦੋਸਤ ਹੈ ਜੀ। ਅਸੀਂ ਰਾਤੀ ਇਹਨਾਂ ਬੱਚਿਆਂ ਨਾਲ ਸਾਡੇ ਨਾਲ ਰਾਬਤਾ ਕਾਇਮ ਹੋਇਆ ਜੀ, ਤਾਂ ਅਸੀਂ ਸਵੇਰ ਸਰ ਪ੍ਰੋਗਰਾਮ ਬਣਾ ਲਿਆ ਜੀ ਆਉਣ ਦਾ ਸਰ, ਕਿਉਂਕਿ ਪਹਿਲਾਂ ਸਰ ਸਾਡਾ ਕੋਈ ਰਾਬਤਾ ਨਹੀਂ ਹੋ ਰਿਹਾ ਸੀ। ਤੇ ਦਿਲ ਬੜਾ ਦੁਖਦਾ ਜੀ, ਕਿਉਂਕਿ ਟੂਰਨਾਮੈਂਟ ਹੀ ਸਰ ਸਾਡੇ ਨੇੜੇ ਸੀਗੇ ਜੀ, ਔਰ ਬੱਚਿਆਂ ਦੀ ਤਕਰੀਬਨ ਸਿਲੈਕਸ਼ਨ ਹੋਈ ਸੀ ਅੱਗੇ ਜ਼ਿਲ੍ਹੇ ਵਾਸਤੇ, ਸਟੇਟ ਵਾਸਤੇ ਸਰ, ਤੇ ਉਹਦੇ ਕਰਕੇ ਸਰ ਬਹੁਤ ਸਾਰਾ ਲਾਸ ਹੋਇਆ ਬੱਚਿਆਂ ਨੂੰ ਵੀ, ਔਰ ਸਾਡੀਆਂ ਵੀ ਬਹੁਤ ਸਾਰੀਆਂ ਜਿਹੜੀਆਂ ਅ, ਸਾਡੀਆਂ ਮਿਹਨਤਾਂ, ਸਾਡੀਆਂ ਕੋਸ਼ਿਸ਼ਾਂ ਤੇ ਪਾਣੀ ਪਿਆ ਸਰ।
ਹੁਣ ਕੀ ਮਦਦ ਲਈ ਤੁਸੀਂ ਕੀ ਲੈ ਕੇ
ਤਾਂ ਅਸੀਂ ਇਹਨਾਂ ਬੱਚਿਆਂ ਦੇ ਨਾਲ ਗੱਲ ਕਰਕੇ ਜੀ, ਜੋ ਜੋ ਇਹਨਾਂ ਦੀ ਨੀਡ ਹੈਗੀ ਆ ਇਹਨਾਂ, ਜਿਵੇਂ ਅਹ, ਜਿਹਦੇ ਵਿੱਚ ਸਬਜ਼ੀ ਹੋ ਗਈ ਜੀ, ਜਿਵੇਂ ਅਹ, ਰਸੋਈ ਦਾ ਸਮਾਨ ਹੋ ਗਿਆ ਸਰ, ਕੋਈ ਲੇਡੀਜ਼ ਸਮਾਨ ਹੋ ਗਿਆ ਸਰ, ਉਹ ਤਕਰੀਬਨ ਅਸੀਂ ਲੈ ਕੇ ਆਏ ਹਾਂ ਸਰ।
ਤਾਂ ਸਿੱਧਾ ਲੈ ਕਿਹੜੀ ਸੰਸਥਾ ਕੰਨੀ?
ਨਹੀਂ ਸਰ, ਸੰਸਥਾ ਸਾਡੀ ਕੋਈ ਨਹੀਂ ਜੀ, ਬਸ।
ਤੇ ਵੀ ਐਜ ਟੀਚਰ ਦੇ ਤੌਰ ਤੇ ਤੁਸੀਂ ਇਹਨਾਂ
ਹਾਂ।
ਇਹ ਡੀਪੀ ਸਾਰਾ ਇਹਨਾਂ ਕੋਲੇ ਜਿਹੜੇ ਬੱਚੇ ਆ ਜੀ, ਇਹ ਖੇਡਣ ਜਾਂਦੇ ਆ ਇਹਨਾਂ ਕੋਲੇ, ਮਤਲਬ ਟੂਰਨਾਮੈਂਟ ਦੇ ਵਿੱਚ ਜਾਂਦੇ ਆ, ਤਾਂ ਕਰਕੇ ਇਹਨਾਂ ਕੋਲੇ ਕੰਟੈਕਟ ਆ।
ਬੱਚਿਆਂ ਦਾ
ਤੇ ਇਹਨਾਂ ਨੇ ਰਾਤ ਦੀ ਮਤਲਬ ਅਹ, ਵੈਸੇ ਗੱਲ ਕਰਦੇ ਰਹੇ ਸਾਡੇ ਨਾਲ, ਉਹ ਕਹਿ ਰਹੇ ਵੀ ਇੰਟੀਰੀਅਰ ਦੇ ਵਿੱਚ ਥੋੜੀ ਜਿਹੀ ਸਮੱਸਿਆ ਆ ਰਹੀ ਹੈ, ਜਦੋਂ ਅੰਦਰ ਮਤਲਬ ਜਾ ਕੇ ਜਿਹੜੇ ਮਤਲਬ ਜਿਹੜਾ ਰਾਸ਼ਨ ਆ ਜਿਹੜਾ ਉਹ ਬਾਹਰ ਹੀ ਰਹਿ ਰਿਹਾ ਜਾਂ ਬਾਹਰੋਂ ਜਾ ਰਿਹਾ। ਇੰਟੀਰੀਅਰ ਦੇ ਵਿੱਚ ਮਤਲਬ ਜਿਹੜਾ ਰਾਸ਼ਨ ਪਹੁੰਚਾਇਆ ਜਾਵੇ, ਫਿਰ ਬੱਚਿਆਂ ਦੀ ਜਿਹੜੀ ਹੈਲਪ ਕਰਕੇ ਤੇ ਇਹਨਾਂ ਦੀ ਹੈਲਪ ਲੈ ਕੇ ਮਤਲਬ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਜੀ। ਬਹੁਤ ਬਹੁਤ ਧੰਨਵਾਦ।
ਜਦੋਂ ਮਿਹਨਤਾਂ ਕਰਕੇ ਅਸੀਂ ਚਾਹੇ ਮਕਾਨ ਚਾਹੇ ਕੋਠੀ ਬਣਾਉਣੇ ਹੈਗੇ, ਤਾਂ ਜਦੋਂ ਉਹ ਵਿਖਰ ਜਾਵੇ, ਜਦੋਂ ਉਹ ਢਹਿ ਜਾਵੇ ਜਾਂ ਜਦੋਂ ਕੋਈ ਆਫਤ ਆ ਜਾਵੇ, ਤਾਂ ਉਹ ਜਰਨਾ ਬੜਾ ਔਖਾ ਹੋ ਜਾਂਦਾ। ਇਹ ਨੌਜਵਾਨ ਸਾਡੇ ਨਾਲ ਹੈ। ਇਹਨਾਂ ਦੀ ਇੱਕ ਆਲੀਸ਼ਾਨ ਕੋਠੀ ਬਣਾਈ ਹੋਈ ਸੀ, ਬੜੀ ਮਿਹਨਤ ਕਰਕੇ ਇਹਨਾਂ ਨੇ ਬਣਾਈ ਸੀਗੀ, ਉਹ ਅੱਜ ਪਾਣੀ ਦੇ ਵਿੱਚ ਰੁੜ ਗਈ। ਬਾਈ ਜੀ, ਕੀ ਹੋਇਆ?
ਪਾਣੀ ਦੇ ਦੋ ਹਜ਼ਾਰ ਪੱਚੀ ਚ ਬਹੁਤ ਪਾਣੀ ਆਇਆ ਸੀ ਤੇ ਅਸੀਂ ਬਹੁਤ ਮ- ਮਿਹਨਤ ਕਰਕੇ ਆਵਦੀ ਕੋਠੀ ਬਣਾਈ ਸੀ। ਪੰਜਾਹ ਲੱਖ ਦੀ ਕੋਠੀ ਹੈਗੀ ਸੀ ਵੱਡੀ, ਸਾਰੀ ਢਹਿ ਗਈ ਸੀ।
ਹੂੰ ਸਾਰੀ ਢਹਿ ਗਈ?
ਹਾਂ, ਸਾਰੀ ਢਹਿ ਗਈ ਸੀ, ਕੁਛ ਵੀ ਨਹੀਂ ਰਿਹਾ।
ਕੁਛ ਵੀ ਨਹੀਂ ਰਿਹਾ?
ਨਹੀਂ ਰਿਹਾ, ਕੁਛ ਵੀ ਨਹੀਂ ਰਿਹਾ। ਮਦਦ ਲਈ ਚਾਹੁੰਦੇ ਹਾਂ, ਹੱਥ ਜੋੜ ਤੇ ਬੇਨਤੀ ਹੈ ਕਿ ਸਾਨੂੰ ਮਦਦ ਕੀਤੀ ਜਾਵੇ ਵੱਧ ਤੋਂ ਵੱਧ, ਸਾਡੇ ਕੋਲ ਰਾਸ਼ਨ ਵੀ ਪਹੁੰਚਾਇਆ ਜਾਵੇ।
ਜਿਹੜੀ ਜਿਹੜੀ ਨਾ ਰਾਸ਼ਨ ਪਹੁੰਚਦਾ ਹੁਣ ਤੁਹਾਡੇ ਕੋਲੇ, ਨਾਲੇ ਕੋਠੀ ਦੀ ਕੋਠੀ ਗਈ ਸੀ।
ਹਾਂਜੀ, ਕੋਠੀ ਤੇ ਕੋਠੀ ਵੀ ਗਈ ਚਲੀ ਸੀ। ਬਹੁਤ ਰੁਪਈਆ ਰੁਪਈਆ ਜੋੜ ਕੇ ਅਸੀਂ ਕੋਠੀ ਬਣਾਈ ਸੀ ਮਿਹਨਤ ਨਾਲ, ਪੰਜਾਹ ਲੱਖ ਦੀ ਕੋਠੀ ਸੀ।
ਜਦੋਂ ਕੋਠੀ ਡਿੱਗੀ ਹੈ ਜਦੋਂ, ਉਦੋਂ ਨਿਕਲੇ ਸੀ ਕੋਠੀ ਚੋਂ ਬਾਹਰ ਜਾਂ ਕੀ ਹੋਇਆ?
ਹਾਂ, ਕੋਠੀ ਤੋਂ ਬਾਹਰ ਬੜੀ ਮੁਸ਼ਕਲ ਨਿਕਲੇ, ਪਾਣੀ ਬਹੁਤ ਤੇਜ਼ ਸੀ, ਇੰਨਾ ਪਾਣੀ ਤੇਜ਼ ਸੀ ਨਿਕਲਿਆ ਨਹੀਂ ਜਾਂਦਾ।
ਹੂੰ
ਛੋਟੇ ਛੋਟੇ ਬੱਚੇ ਹੈਗੇ ਸੀ ਆਪਣੇ, ਮਸਾਂ ਕੱਢਿਆ ਨੇ।
ਕਿਹਨੇ ਮਦਦ ਕੀਤੀ ਉੱਥੋਂ ਕੱਢਣ ਵਾਸਤੇ?
ਸਰਪੰਚਾਂ ਨੇ।
ਪਿੰਡ ਦਿਆਂ ਨੇ?
ਹਾਂ, ਪਿੰਡ ਦੇ ਸਰਪੰਚਾਂ ਨੇ ਬਹੁਤ ਮਦਦ ਕੀਤੀ ਸਾਡੀ।
ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ?
ਉਨ ਪ੍ਰਸ਼ਾਸਨ ਕੋਈ ਵੀ ਨਹੀਂ ਆਇਆ ਸਰਕਾਰੀ, ਉਹ ਕਹਿ ਦਿੰਦੇ ਆ ਜਾਂਦੇ ਆ ਜਾਂਦੇ, ਕੋਈ ਵੀ ਨਹੀਂ ਆਇਆ ਸੀ।
ਸਰਕਾਰ ਦੀ ਨਿਗਾਹ 'ਚ ਹੈ ਤੁਹਾਡੀ ਕੋਠੀ ਡਿੱਗੀ ਹੈ?
ਸਰਕਾਰ ਦੀ ਨਿਗਾਹ 'ਚ ਨਹੀਂ ਹੈਗੀ, ਉਹ ਧਿਆਨ ਨਹੀਂ ਰੱਖਦੇ। ਬਹੁਤ ਅਸੀਂ ਕਰ- ਕਹੀ ਜਾਂਦੇ ਆ ਸਾਡੀ ਹੈਲਪ ਕਰੋ, ਹੈਲਪ ਕਰੋ, ਕੋਈ ਨਹੀਂ ਕਰ ਰਿਹਾ ਹੈਲਪ ਸਰਕਾਰ, ਕੋਈ ਸੁਣਾਈ ਨਹੀਂ ਸੁਣ ਰਹੀ।
ਸੁਣਦਾ ਨਹੀਂ। ਹੁਣ ਕਿੱਥੇ ਰਹਿੰਦੇ?
ਹੁਣ ਇਸ ਇੱਧਰ ਸੇ ਆਪਣੇ ਮੇਰੇ ਆਪਣੇ ਰਿਸ਼ਤੇਦਾਰ ਹੈਗੇ, ਉਹਨਾਂ ਘਰੇ ਅਸੀਂ ਰਹਿ ਰਹੇ ਸੀ।
ਹੁਣ ਰਿਸ਼ਤੇਦਾਰਾਂ ਨੇ ਤੁਹਾਨੂੰ ਮਤਲਬ ਕਿ ਆਪਦੇ ਘਰੇ ਬਿਠਾਇਆ?
ਹਾਂ, ਆਪਣੇ ਆਦੇ ਘਰੇ ਬਿਠਾਇਆ ਹੋਇਆ ਸੀ।
ਉਹ ਸਾਰਾ ਗਿਆ ਸੀ?
ਹਾਂ, ਸਾਰਾ ਗਿਆ ਚਲੋ ਸੀ।
ਕਿੰਨੇ ਜਾਣੇ ਹੋ ਤੁਸੀਂ?
ਅਸੀਂ ਅੱਠ ਜੀ ਹੈਗੇ ਸੀ, ਛੋਟੇ ਛੋਟੇ ਬੱਚੇ ਪਾ ਕੇ ਅੱਠ ਜੀ ਹੈਗੇ ਸੀ। ਅੱਠ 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 ਜੀ ਇੱਥੇ ਆ ਗਏ ਸੀ। ਪੰਜ ਪਸ਼ੂ ਹੈਗੇ ਸੀ, ਪੰਜ ਤਿੰਨ ਬਚ ਗਏ, ਬਾਕੀ ਲੁੜ ਗਏ ਪਸ਼ੂ ਪਾਣੀ 'ਚ।
ਪਸ਼ੂ ਵੀ ਰੁੜ ਗਏ ਪਾਣੀ 'ਚ?
ਹਾਂ, ਪਾਣੀ 'ਚ ਪਸ਼ੂ ਵੀ ਲੁੜ ਗਏ ਸੀ। ਬਹੁਤ ਕੋਸ਼ਿਸ਼ ਕੀਤੀ ਫੜਨੇ, ਫੜੀਚੇ ਨਹੀਂ ਪਸ਼ੂ, ਪਾਣੀ ਬਹੁਤ ਤੇਜ਼ ਆ ਗਿਆ ਸੀ ਇੱਕ ਵਾਰੀ।
ਇਹ ਬਾਈ ਦੇ ਜਿਹੜੇ ਹਾਲਾਤ ਨੇ ਹੁਣ ਕਿਸ ਤਰ੍ਹਾਂ ਦੇ ਨੇ, ਇੱਕ ਘਰੋਂ ਬੇਘਰ ਹੋ ਗਏ, ਦੂਜੇ ਜਿਹੜਾ ਪਸ਼ੂਆਂ ਦੇ ਅਸੀਂ ਦੁੱਧ ਵੇਚ ਕੇ ਜਾਂ ਕੋਈ ਹੋਰ ਤਰੀਕੇ ਦੇ ਨਾਲ ਆਪਦਾ ਘਰ ਦਾ ਗੁਜ਼ਾਰਾ ਕਰਦੇ ਹਾਂ, ਉਹ ਵੀ ਹੱਥੋਂ ਖੋ ਬੈਠੇ। ਪੰਜ ਪਸ਼ੂ ਬਾਈ ਦੇ ਜਿਹੜੇ ਹੈਗੇ ਆ ਉਹ ਦਰਿਆ ਦੇ ਵਿੱਚ ਰੁੜ ਗਏ, ਪਾਣੀ ਦੇ ਤੇਜ਼ ਵਹਾਵ ਦੇ ਵਿੱਚ ਰੁੜ ਗਏ ਹੈ ਤੇ ਇੱਕ ਆਲੀਸ਼ਾਨ ਕੋਠੀ ਹੈ ਜਿਹੜੀ ਉਹ ਵੀ ਪਾਣੀ ਦੇ ਵਿੱਚ ਰੁੜ ਗਈ। ਕੀ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੂ ਜਾਂ ਕੋਈ ਸੰਸਥਾ ਹੀ ਖੜੂਗੀ ਨਾਲ ਇਹਨਾਂ ਦੇ? ਬਈ ਤੁਹਾਡਾ ਨੰਬਰ ਬੋਲਿਓ, ਕਿੰਨਾ ਹੈ ਤੁਹਾਡਾ ਨੰਬਰ?
ਨੰਬਰ ਦੱਸ ਦੇ।
ਨੰਬਰ ਤੁਹਾਡੇ ਯਾਦ ਹੈ ਨਹੀਂ ਉਹਦਾ?
ਨਹੀਂ, ਉਹ ਨਹੀਂ ਚਾਹਦੇ।
ਕੱਢਿਓ ਨੰਬਰ, ਕਿਉਂਕਿ ਲੋਕ ਤੁਹਾਡੀ ਜਿਹੜੀ ਸੰਸਥਾ ਹੈਗੀ ਹੈ, ਉਹ ਲੋਕ ਤੁਹਾਡੀ ਮਦਦ ਜ਼ਰੂਰ ਕਰਨਗੇ। ਜੇ ਬਰਾਬਰ ਉਸ ਤਰ੍ਹਾਂ ਦੀ ਕੋਠੀ ਨਾ ਪੈ ਸਕੀ ਤਾਂ ਮੰਨ ਕੇ ਚੱਲੋ ਵੀ ਤੁਹਾਨੂੰ ਬੈਠਣ ਜੋਗਾ ਜ਼ਰੂਰ ਲੋਕ ਕਰਨਗੇ। ਡੋਲਣਾ ਨਹੀਂ ਛੋਟੇ ਵੀਰ, ਮਨ ਨਹੀਂ ਖਰਾਬ ਕਰਨਾ ਹੈਗਾ। ਮੈਂ ਦੇਖਿਆ ਤੁਹਾਡੇ ਲੋਕਾਂ ਦੇ ਜਿਹੜੇ ਮਨ ਹੈ ਉਹ ਬਹੁਤ ਖਰਾਬ ਹੋਏ ਨੇ। ਇੱਥੋਂ ਦੇ ਅਸੀਂ ਹਾਲਾਤ ਦੇਖਦੇ ਹਾਂ, ਬੜੇ ਮਨ ਉਦਾਸ ਹੋਏ ਨੇ। ਕਿੰਨਾ ਨੰਬਰ ਹੈ ਬਾਈ ਜੀ, ਦੱਸੋਗੇ?
ਸਤੱਤਰ ਇੱਕ ਸੌ ਸਤਾਨਵੇਂ ਉਨੱਤੀ ਡਬਲ ਜ਼ੀਰੋ ਨੌ।
ਸਤੱਤਰ ਇੱਕ ਸੌ
ਸਤਾਨਵੇਂ ਉਨੱਤੀ ਡਬਲ ਜ਼ੀਰੋ ਨੌ।
ਉਨੱਤੀ ਡਬਲ ਜ਼ੀਰੋ ਨੌ।
ਹਾਂਜੀ।
ਇਹ ਇਹਨਾਂ ਦਾ ਨੰਬਰ ਹੈ। ਇਹਨਾਂ ਦੇ ਨਾਲ ਗੱਲਬਾਤ ਕਰਕੇ ਜਦੋਂ ਪਾਣੀ ਘਟਿਆ, ਜੇ ਕੋਈ ਸੰਸਥਾ, ਜੇ ਕੋਈ ਵੀਰ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਤਾਂ ਕਿਰਪਾ ਕਰਕੇ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ। ਜੇ ਕੋਠੀ ਦੁਬਾਰੇ ਉਸ ਤਰ੍ਹਾਂ ਦੀ ਨਹੀਂ ਬਣ ਸਕਦੀ ਤਾਂ ਤਕਰੀਬਨ ਇੱਕ ਦੋ ਕਮਰੇ ਇਹਨਾਂ ਦੇ ਰਹਿਣ ਵਾਸਤੇ ਜ਼ਰੂਰ ਬਣਾਏ ਜਾਣ।